ਤੁਹਾਡੇ ਗਲੀ ਜੋੜੇ ਮੈਂ ਹੱਥ, ਮੈਂ ਨਹੀਂ ਇਹ ਕੰਮ ਕੀ ਕੀਤਾ।
ਆ ਜੋੜੇ ਤੁਹਾਡੇ ਗੜੀ ਹੱਥ।
ਵਾਹ, ਇਧਰੋਂ ਲੱਗਾ ਸੀ।
ਯਾਰ ਕਦੇ ਜੋੜੇ ਕਦੇ ਜੋੜੇ ਨਹੀਂ।
ਹੱਥ ਨਹੀਂ ਜੋੜੇ। ਤੂੰ ਤਾਂ ਸਿੱਧਾ ਕਹਿ ਵੀ ਆਹ ਆ ਮੇਰੇ ਜੁੜੇ ਹੱਥ।
ਆਂਦਾ ਆਂਦਾ ਕਦੇ ਜੋੜੇ ਨਹੀਂ ਨਾ।
ਐਦਾਂ ਕਿੱਦਾਂ ਕਿੱਦਾਂ ਐਦਾਂ?
ਵਿਆਹ ਜੋੜੇ ਤੁਹਾਡੇ ਗੜੀ ਹੱਥ।
ਅੱਛਾ,
ਆਹੋ, ਏਦਾਂ ਜੋ
ਮਾਤਾ ਖੱਕ ਕੇ ਬੋਲਦਾ ਤਾਂ ਪਈਆਂ ਬੱਲੇ ਭੱਜ ਭੱਜ ਕੇ।
ਆ ਜੋੜੇ ਤਾਂ
ਏਦਾਂ ਏਡੀ ਛੇਤੀ ਨਾ ਨਾ ਆ ਜੋੜੇ।
ਹਾਂਜੀ, ਥੋੜੇ ਗੁੱਸੇ ਦੇ ਨਾ ਆਹ ਜੋੜੇ ਤੁਹਾਡੇ ਗਲੇ ਹੱਥ।
ਮਾਸਟਰ, ਫਿਰ ਅਸੀਂ ਕੀ ਕਹਿਣਾ ਹੁਣ?
ਹੂੰ
ਫਿਰ ਮੈਂ ਚੱਲ ਜਾਣਾ, ਨਹੀਂ ਗੱਲ ਕਹਿ ਕੇ
ਅਸੀਂ ਕੀ ਕਹਿਣਾ ਵੀ
ਤੁਸੀਂ ਬਸ ਵੇਖੀ ਜਾਣਾ ਮੂੰਹ ਇੱਕ ਦੂਜੇ ਦੇ।
ਮਤਲਬ ਚੱਲ ਜਾਣਾ ਜਾਂ ਹੁਣ
ਨਹੀਂ ਨਹੀਂ
ਚੱਲ ਜਾਣਾ ਤੁਸੀਂ ਗੱਲ।
ਇੱਥੋਂ ਗਏ। ਆਹ ਜੋੜੇ ਤੁਹਾਡੇ ਗੜੀ ਹੱਥ।
ਮੰਮੀ ਹੋਣੀ ਠੀਕ ਆ?
ਠੀਕ ਆ ਸਾਰੇ।
ਲੈ ਆਉਣਾ ਸੀ ਮੰਮੀ ਨੂੰ ਨਾਲ।
ਕਿਉਂ, ਇੱਥੇ ਕੀ ਆ? ਮੇਰਾ ਲੱਗਾ ਇੱਥੇ?
ਲੱਗਾ।
ਹਾਂ, ਨਹੀਂ ਯਾਰ, ਤੇਰੇ ਰਹਿਣ ਹੁਣ
ਤੇਰੇ ਹੀ ਕੂੜਾ ਤੇ
ਮੇਲਾ ਲੱਗਿਆ ਇੱਥੇ?
ਯਾਰ, ਚਲੋ ਤਾਂ।
ਤੇਰਾ ਭੇੜ ਗਿਆ ਆ ਕੇ।
ਨਹੀਂ ਕਿ ਆਖਿਆ ਤੂੰ ਹੱਸਿਆ ਨਹੀਂ ਕਿ ਆਖਿਆ ਵਾ।
ਮੇਲਾ ਲੱਗਾ।
ਮੈਂ ਨਹੀਂ ਹੱਸਿਆ ਯਾਰ, ਤੁਸੀਂ ਹੱਸੇ।
ਚੀਕ ਮਾਰਦੇ ਤੇ ਆਪ ਜਿਹੜੀ ਰੀਲ ਤੂੰ ਵੇਖੀ ਆ।
ਮੈਂ ਨਹੀਂ ਹੱਸਿਆ ਯਾਰ।
ਦੋ ਇੱਕ।
ਇੱਥੇ ਕੀ ਹੈ? ਮੇਲਾ ਲੱਗਾ ਇੱਥੇ?
ਕੀਤਾ ਤੇ ਨਾ ਹੀ ਮਾਰਿਆ ਕੁੜੀ ਨੂੰ।
ਉਹ ਮੈਨੂੰ ਪਤਾ ਵਾ ਤੁਸੀਂ ਕਿੰਨੇ ਕੁ ਪੱਧਰੇ ਹੋ। ਗੱਡੀ ਵਾਰ ਤੇ ਗੱਡੀ।
ਇੱਕ।
ਹੁਣ ਤੁਸੀਂ ਸਾਡੇ ਤੇ ਇਲਜ਼ਾਮ ਲਾਉਣ ਵਾਸਤੇ ਆਏ ਆ? ਤੁਹਾਨੂੰ ਕਿਹੜੇ ਕੰਮ ਲਈ ਸੱਦਿਆ ਤੇ ਕਰਨ ਤੁਸੀਂ ਕੀ ਡੇ ਆ? ਅਸੀਂ ਤੁਸੀਂ ਸਾਡੇ ਤੇ ਹੁਣ ਇਲਜ਼ਾਮ ਲਾਉਣ ਡੇ ਆ।
ਦੋ ਇੱਕ।
ਕੀ ਹੋਇਆ?
ਨਹੀਂ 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 ਨਹੀਂ, ਗਲਤ ਗੱਲ ਨਹੀਂ ਚੱਲਣੀ, ਬਿਲਕੁਲ ਨਹੀਂ ਚੱਲਣੀ, ਬਿਲਕੁਲ। ਚਲੋ, ਉਹ ਕੋਈ ਗੱਲ ਨਹੀਂ, ਸੱਚ ਦੇ ਸਾਹਮਣੇ ਆ ਹੀ ਜਾਣਾ ਵਾ ਸੱਚ।
ਇੱਕ। ਕੀ?
ਸੱਚ ਨਹੀਂ ਨਿਕਲਿਆ।
ਹਾਂਜੀ।
ਇੱਕ।
ਕੋਈ ਗੱਲ ਨਹੀਂ, ਸੱਚ ਦੇ ਸਾਹਮਣੇ ਆ ਹੀ ਜਾਣਾ ਵਾ।
ਆ ਵਾ। ਪਤਾ ਨਹੀਂ ਰੱਬ ਨੂੰ ਇਹੋ ਮਨਜ਼ੂਰ ਸੀਗਾ। ਸਗੋਂ ਨਾ ਜਦੋਂ ਕਮਰੇ ਵਾਲੇ ਵੇਹਨੀ ਆ ਨਾ, ਹੌਲ ਜੇ ਪੈਂਦੇ ਆ, ਖਾਲੀ ਕਮਰਾ ਵਾ, ਹੋਰ ਤਰ੍ਹਾਂ ਹੁੰਦਾ ਵਾ।
ਮੰਮੀ ਵੀ।
ਦੋ ਐਂਡ ਇੱਕ, ਦੋ ਇੱਕ।
ਰੱਬ ਨੂੰ ਨਹੀਂ ਮਨਜ਼ੂਰ ਇਹ ਕੰਮ। ਗਲਤ ਹੋ ਗਿਆ ਥੋੜਾ ਜਿਹਾ, ਗਲਤ।
ਐਂਡ ਇੱਕ।
ਰੱਬ ਨੂੰ ਨਹੀਂ, ਇਹ ਕਿਤੇ ਭੁੱਲ ਗਿਆ ਮੈਨੂੰ ਕਿ ਰੱਬ ਰੱਬ ਨੂੰ ਨਹੀਂ ਮਨਜ਼ੂਰ।
ਇੱਕ ਐਂਡ ਇੱਕ।
ਕੀ ਕੀ
ਤੁਹਾਨੂੰ ਸਜ਼ਾ ਮਿਲੂਗੀ। ਐਂਡ ਇੱਕ।
ਤੁਹਾਨੂੰ ਤਾਂ ਸਜ਼ਾ ਮਿਲਣੀ ਮਿਲਣੀ ਆ, ਤੁਹਾਡੇ ਮੁੰਡੇ ਦੀ ਨੌਕਰੀ ਵੀ ਜਾਣੀ ਆ।
ਜੇ ਨਾ ਜਾਊਗੀ ਤਾਂ ਫੇਰ ਵੇਖਿਓ।
ਓ ਯਾਰ,
ਦੋ ਇੱਕ।
ਨੌਕਰੀ ਕਿੱਦਾਂ ਚੱਲ ਜੂਗੀ? ਉਹ ਤਾਂ ਘਰ ਹੀ ਹੈ ਨਹੀਂ, ਉਹਨੂੰ ਤਾਂ ਮੈਂ ਲੈ ਕੇ ਆਇਆ। ਕੀ ਹੋਇਆ?
ਦੋ ਇੱਕ।
ਨੌਕਰੀ ਲਵਲੀ ਦੀ ਕਿੱਦਾਂ ਚੱਲ ਜੂਗੀ?
ਆ ਜੋੜੇ ਤਾਂ
ਏਦਾਂ ਏਡੀ ਛੇਤੀ ਨਾ ਨਾ ਆ ਜੋੜੇ।
ਹਾਂਜੀ, ਥੋੜੇ ਗੁੱਸੇ ਦੇ ਨਾ ਆਹ ਜੋੜੇ ਤੁਹਾਡੇ ਗਲੇ ਹੱਥ।
ਮਾਸਟਰ, ਫਿਰ ਅਸੀਂ ਕੀ ਕਹਿਣਾ ਹੁਣ?
ਹੂੰ
ਫਿਰ ਮੈਂ ਚੱਲ ਜਾਣਾ, ਨਹੀਂ ਗੱਲ ਕਹਿ ਕੇ
ਅਸੀਂ ਕੀ ਕਹਿਣਾ ਵੀ
ਤੁਸੀਂ ਬਸ ਵੇਖੀ ਜਾਣਾ ਮੂੰਹ ਇੱਕ ਦੂਜੇ ਦੇ।
ਮਤਲਬ ਚੱਲ ਜਾਣਾ ਜਾਂ ਹੁਣ
ਨਹੀਂ ਨਹੀਂ
ਚੱਲ ਜਾਣਾ ਤੁਸੀਂ ਗੱਲ।
ਇੱਥੋਂ ਗਏ। ਆਹ ਜੋੜੇ ਤੁਹਾਡੇ ਗੜੀ ਹੱਥ, ਤੁਹਾਡੇ ਗਲੀ ਜੋੜੇ ਮੈਂ ਹੱਥ, ਮੈਂ ਨਹੀਂ ਇਹ ਕੰਮ ਕੀ ਕੀਤਾ।
ਆ ਜੋੜੇ ਤੁਹਾਡੇ ਗੜੀ ਹੱਥ।
ਵਾਹ, ਇਧਰੋਂ ਲੱਗਾ ਸੀ।
ਯਾਰ ਕਦੇ ਜੋੜੇ ਕਦੇ ਜੋੜੇ ਨਹੀਂ।
ਹੱਥ ਨਹੀਂ ਜੋੜੇ। ਤੂੰ ਤਾਂ ਸਿੱਧਾ ਕਹਿ ਵੀ ਆਹ ਆ ਮੇਰੇ ਜੁੜੇ ਹੱਥ।
ਆਂਦਾ ਆਂਦਾ ਕਦੇ ਜੋੜੇ ਨਹੀਂ ਨਾ।
ਐਦਾਂ ਕਿੱਦਾਂ ਕਿੱਦਾਂ ਐਦਾਂ?
ਆਹੋ।
ਜੇ ਆ ਜੋੜੇ ਤੁਹਾਡੇ ਗੜੀ ਹੱਥ।
ਆਹੋ, ਇਦਾਂ ਜੋ।
ਮਾਤਾ ਕੱਕ ਕੇ ਬੋਲੋ ਤਾਂ ਪਈਆਂ ਬੱਲੇ ਭੱਜ ਭੱਜ ਕੇ। ਦੋ ਇੱਕ।
ਆਹ ਜੋੜੇ ਕਿਹੜੇ ਤੁਹਾਡੇ?
ਲੈ।
ਜੋੜੇ।
ਭਾਜੀ, ਪੱਖਾ ਚਲਾ ਦਿਓ, ਕਿਉਂ ਗਰਮੀ ਮਾਰਨ ਵਾਲੀ ਗੱਲ ਵਾ। ਅੱਜ ਚਲਾ ਦੇ।
ਗੱਲ ਤਾਂ ਏਡੀ ਵੱਡੀ ਹੈ ਨਹੀਂ।
ਇਹਦੇ ਕੋਲ ਨਹੀਂ ਮੈਂ।
ਨਹੀਂ ਕਰ- ਕਰਨੀ ਤੇ ਪੈਣੀ।
ਨਹੀਂ ਕਰਨੀ ਆ।
ਤੱਕ ਪਹੁੰਚ ਗਿਆ ਸੀ ਤੇ ਲਿਖਾ ਕੇ।
ਨਹੀਂ ਲੈ ਕੇ ਜਾਣਾ ਇੱਕੋ ਵਾਰ।
ਸੰਦੀਪ ਆਈ ਨਹੀਂ ਆਪਣੇ ਘਰ ਵਾਲੇ ਦੇ ਸਾਹਮਣੇ।
ਆਹ ਜੋੜੇ ਤੁਹਾਡੇ ਗੜੀ ਹੱਥ।
ਸਾਲਾ ਕਿੱਦਾਂ ਦੂਜੀ ਦਾ ਪਾਣੀ ਦਾ ਗੁਜ਼ਰਿਆ ਥੋੜਾ ਲਾਗੋ ਰੱਖਾਂ ਵੀ ਆ ਜੋੜੇ ਤੁਹਾਡੇ ਗੜੀ ਹੱਥ।
ਏਦਾਂ ਏਦਾਂ। ਆਹ ਜੋੜੇ ਤੁਹਾਡੇ ਗੜੀ ਹੱਥ, ਮੈਂ ਨਹੀਂ ਇਹ ਕੰਮ ਚਾਹੁੰਦਾ, ਠੀਕ ਹੈ ਨਾ? ਤੁਸੀਂ ਤਲਾਕ ਦੇਣਾ, ਤਲਾਕ ਦੇ ਦਿਓ।
ਜੇ ਇੱਥੇ ਪੁਲਿਸ ਆਊਗੀ, ਕੋਈ ਗੱਲਬਾਤ ਹੋਊਗੀ ਤਾਂ ਕੁੜੀ ਦਾ ਨਾਂ ਤਾਂ ਨਾ ਵਿੱਚ ਆਊਗਾ।
ਇਹ ਪਤਾ ਨਹੀਂ ਉਹ ਹੁੰਦੀ ਹੈ ਇੱਕ ਕੁੜੀ ਜੀ
ਇੱਕ।
ਵੀ ਜਦੋਂ ਇੱਥੇ ਪੁਲਿਸ ਆਊਗੀ, ਕੁੜੀ ਦਾ ਨਾਂ ਤਾਂ ਨਾ ਵਿੱਚ ਆਊਗਾ। ਪਰ ਇਹ ਪ੍ਰਾਹੁਣੇ ਨੇ ਤਾਂ ਨਾ ਇੱਕ ਗੱਲ ਨਹੀਂ ਸੁਣੀ।
ਉਹ ਇਹ ਤੋਂ ਮਾੜਾ ਹੋਰ ਕੀ ਸੋਚਣਾ ਵਾ ਤੁਸੀਂ?
ਉਹ ਨਾਲੇ ਅਸੀਂ ਉਹਨੂੰ ਕਹਿਤਾ ਵਾ ਵੀ ਉਹ ਘਰ ਹੈ ਨਹੀਂ।
ਨਾਲੇ ਤੈਨੂੰ ਮੈਂ ਕਿੰਦਾ
ਕਿੱਦਾਂ?
And one.
Lovely, police ਵਾਲਿਆਂ
ਪੁਲਿਸ ਵਾਲੇ।
ਪੁਲਿਸ ਵਾਲੇ।
ਹੱਲ ਵਾਲੇ, ਹਾਂ ਹਾਂ ਹਾਂ।
And one.
Lovely, police ਵਾਲਿਆਂ ਨੂੰ ਸਾਰਾ ਪਤਾ ਵਾ।
ਤੇ ਤੁਸੀਂ ਆਹ ਚੰਦ ਚਾੜਤਾ।
ਤੂੰ ਨਹੀਂ ਮੰਨਣੀ ਮਾਂ ਪਿਓ ਦੀ ਗੱਲ ਫਿਰ।
ਹੁਣ ਅੱਗ ਲਾ ਕੇ ਘਰ ਮਾਸੀ ਚਲ ਗਈ ਹੈ ਸੱਚ।
ਨਹੀਂ, ਇੱਥੇ ਹੀ ਆ, ਮਾਸੀ ਨੇ ਕਿੱਥੇ ਜਾਣਾ?
ਮਾਸੀ ਬਾਹਰ।
ਮੈਂ ਮੈਂ ਕਹਿਣ ਲੱਗਾ ਸੀ ਵੀ ਅੱਗ ਲਾ ਕੇ ਹੁਣ ਸਾਡੇ ਘਰ ਤੇ ਮਾਸੀ ਚਲ ਗਈ।
ਮਾਸੜਾ ਆਈ ਬੈਠਾ ਸਾਹਮਣੇ।
Two one.
ਉਹ ਅੱਗ ਤੇ ਲਾਈ ਆ ਸਾਡੇ ਘਰ ਮਾਸੀ ਨੇ, ਉਹਦੇ
ਉਹਦੇ ਘਰ ਲੱਗੀ।
ਉਹਦੀਆਂ ਚੁੱਕਦੀ।
Two and one.
ਓਏ ਅੱਗ ਤੇ ਲਾਈ ਆ ਸਾਡੇ ਘਰ ਮਾਸੀ ਨੇ, ਉਹਦੀਆਂ ਚੁੱਕਣਾ 'ਚ ਤੁਸੀਂ ਆਏ ਸੀ ਵੀ ਗੱਡੀ ਨਹੀਂ ਆਈ ਦਾਦ ਦੇ ਵਿੱਚ। ਯਾਰ ਕੀ ਹੋ ਗਿਆ? ਦਾਦ ਦਾਦ ਲਿਆ ਜ਼ਬਾਨ ਵੜਦੇ ਮੇਰੀ ਆਉਂਦੇ ਹੀ ਯਾਰ, ਆਉਂਦੇ ਫਿਰ।
ਦਾ ਦੇ ਵਿੱਚ। ਚੱਲ ਮਾਰ।
ਮੈਨੂੰ ਕਹਿ ਰਿਹਾ ਵਾ, ਕਹਿੰਦਾ ਅਰਦਾਸ ਕਰ ਰਹੀ ਆ ਉੱਤੇ।
ਤੀਨ ਦਸ ਤੀਨ ਦਸ।
Two and one.
ਉਹ ਮਾਤਾ ਅੱਗ ਤੇ ਲਾਈ ਆ ਸਾਡੇ ਘਰ ਮਾਸੀ ਨੇ।
ਤੁਹਾਡੇ ਗਲੀ ਜੋੜੇ ਮੈਂ ਆਹ ਹੱਥ, ਮੈਂ ਨਹੀਂ ਇਹ ਕੰਮ ਕੀ ਕੀਤਾ।
ਆ ਜੋੜੇ ਤੁਹਾਡੇ ਗੜੀ ਹੱਥ।
ਆ ਇਧਰੋਂ ਲੱਗਾ ਸੀ।
ਯਾਰ ਕਦੇ ਜੋੜੇ ਕਦੇ ਜੋੜੇ ਨਹੀਂ।
ਆਪ ਨਹੀਂ ਜੋੜੇ। ਤੂੰ ਤਾਂ ਸਿੱਧਾ ਕਹਿ ਵੀ ਆ ਆ ਮੇਰੇ ਜੁੜੇ ਹੱਥ।
ਆਂਦਾ ਆਂਦਾ ਕਦੇ ਜੋੜੇ ਨਹੀਂ ਨਾ।
ਐਦਾਂ ਕਿੱਦਾਂ ਕਿੱਦਾਂ ਐਦਾਂ।
ਜੇ ਆ ਜੋੜੇ ਤੁਹਾਡੇ ਗੜੀ ਹੱਥ।
ਅੱਛਾ,
ਆਹੋ, ਇਦਾਂ ਜੋ।
ਮਾਤਾ ਕੱਕ ਕੇ ਬੋਲੋ ਤਾਂ ਪਈਆਂ ਬੱਲੇ ਭੱਜ ਭੱਜ ਕੇ।
ਆ ਜੋੜੇ ਤੁਹਾਡੇ।
ਏਦਾਂ ਏਡੀ ਛੇਤੀ ਨਾ ਨਾ ਆ ਜੋੜੇ।
ਨਹੀਂ ਨਹੀਂ। ਹਾਂਜੀ, ਥੋੜੇ ਗੁੱਸੇ ਦੇ ਨਾ। ਆਹ ਜੋੜੇ ਤੁਹਾਡੇ ਗਲੇ ਹੱਥ।
ਮਾਸਟਰ, ਫਿਰ ਅਸੀਂ ਕੀ ਕਹਿਣਾ ਹੁਣ?
ਹੂੰ
ਫਿਰ ਮੈਂ ਚੱਲ ਜਾਣਾ, ਨਹੀਂ ਗੱਲ ਕਹਿ ਕੇ
ਅਸੀਂ ਕੀ ਕਹਿਣਾ ਵੀ?
ਤੁਸੀਂ ਬਸ ਵੇਖੀ ਜਾਣਾ ਮੂੰਹ ਇੱਕ ਦੂਜੇ ਦਾ।
ਮੈਂ ਚੱਲ ਜਾਣਾ ਜਾਂ ਹੁਣ
ਨਹੀਂ ਨਹੀਂ।
ਚੱਲ ਜਾਣਾ ਤੁਸੀਂ ਗੱਲ।
ਇੱਥੋਂ ਗਏ। ਆਹ ਜੋੜੇ ਤੁਹਾਡੇ ਗੜੀ ਹੱਥ।
ਮੰਮੀ ਨੀ ਠੀਕ ਆ?
ਠੀਕ ਆ ਸਾਰੇ।
ਲੈ ਆਉਣਾ ਸੀ ਮੰਮੀ ਨੂੰ ਨਾਲ।
ਕਿਉਂ, ਇੱਥੇ ਕੀ ਆ? ਮੇਰਾ ਲੱਗਾ ਇੱਥੇ?
ਲੱਗਾ।
ਤੇਰੇ ਹੀ ਕੂੜਾ
ਉਹ ਨਹੀਂ ਯਾਰ, ਤੇਰੇ ਰਹਿਣ ਹੁਣ ਫਿਰ
ਵੇਲੇ ਵੀ ਕਿ
ਤੇਰੇ
ਚਲੋ ਤਾਂ।
ਤੇੜ ਗਿਆ ਆ ਕੇ।
ਨਹੀਂ ਕਿਹਾ ਕਿ ਤੂੰ ਹੱਸਿਆ ਨਹੀਂ ਕਿਹਾ ਵਾ।
ਤੁਸੀਂ ਨਾ ਲੱਗਾ
ਮੈਂ ਨਹੀਂ ਹੱਸਿਆ ਯਾਰ, ਤੁਸੀਂ ਹੱਸੇ।
ਚੀਕ ਮਾਰਦੇ ਤੇ ਆਪ ਜਿਹੜੀ ਰੀਲ ਤੂੰ ਵੇਖੀ ਆ।
ਮੈਂ ਨਹੀਂ ਹੱਸਿਆ ਯਾਰ।
Two one.
ਇੱਥੇ ਕੀ ਹੈ? ਮੇਰਾ ਲੱਗਾ ਇੱਥੇ?
ਕੀਤਾ ਤੇ ਨਾ ਹੀ ਮਾਰਿਆ ਕੁੜੀ ਨੂੰ।
ਉਹ ਮੈਨੂੰ ਪਤਾ ਵਾ ਤੁਸੀਂ ਕਿੰਨੇ ਕੁ ਪੱਧਰੇ ਹੋ।
ਗੱਡੀ ਵਾਰ ਤੇ ਗੱਡੀ।
one
ਹੁਣ ਤੁਸੀਂ ਸਾਡੇ ਤੇ ਇਲਜ਼ਾਮ ਲਾਉਣ ਵਾਸਤੇ ਆਏ ਆ? ਤੁਹਾਨੂੰ ਕਿਹੜੇ ਕੰਮ ਲਈ ਸੱਦਿਆ ਤੇ ਕਰਨ ਤੁਸੀਂ ਕੀ ਡੇ ਆ? ਅਸੀਂ ਤੁਸੀਂ ਸਾਡੇ ਤੇ ਹੁਣ ਇਲਜ਼ਾਮ ਲਾਉਣ ਡੇ ਆ?
two one
ਕੀ ਹੋਇਆ?
ਨਹੀਂ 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 ਨਹੀਂ, ਗਲਤ ਗੱਲ ਨਹੀਂ ਕਰਨੀ, ਬਿਲਕੁਲ ਨਹੀਂ ਕਰਨੀ, ਬਿਲਕੁਲ। ਚਲੋ।
one
ਉਹ ਕੋਈ ਗੱਲ ਨਹੀਂ, ਸੱਚ ਦੇ ਸਾਹਮਣੇ ਆ ਹੀ ਜਾਣਾ ਵਾ ਸੱਚ।
ਕੀ?
ਸੱਚ ਨਹੀਂ ਨਿਕਲਿਆ।
ਹਾਂਜੀ।
one
ਕੋਈ ਗੱਲ ਨਹੀਂ, ਸੱਚ ਦੇ ਸਾਹਮਣੇ ਆ ਹੀ ਜਾਣਾ ਵਾ।
ਆ ਵਾ। ਪਤਾ ਨਹੀਂ ਰੱਬ ਨੂੰ ਇਹੋ ਮਨਜ਼ੂਰ ਹੀਗਾ। ਸਗੋਂ ਨਾ ਜਦੋਂ ਕਮਰੇ ਵਾਲੇ ਵੇਹਨੀ ਆ ਨਾ, ਹੌਲ ਜੇ ਪੈਂਦੇ ਆ, ਖਾਲੀ ਕਮਰਾ ਵਾ, ਹੋਰ ਤਰ੍ਹਾਂ ਹੁੰਦਾ ਵਾ।
ਮੰਮੀ ਵੀ।
two and one two one
ਰੱਬ ਨੂੰ ਨਹੀਂ ਮਨਜ਼ੂਰ ਇਹ ਕੰਮ। ਗਲਤ ਹੋ ਗਿਆ ਥੋੜਾ ਜਿਹਾ ਗਲਤ।
and one
ਰੱਬ ਨੂੰ ਨਹੀਂ।
one
ਇਹ ਕਿਤੇ ਭੁੱਲ ਗਿਆ ਮੈਨੂੰ ਕਿ ਰੱਬ ਰੱਬ ਨੂੰ ਨਹੀਂ ਮਨਜ਼ੂਰ।
and one
ਕੀ ਕੀ?
ਤੁਹਾਨੂੰ ਸਜ਼ਾ ਮਿਲੂਗੀ। ਐਂਡ one
ਤੁਹਾਨੂੰ ਤਾਂ ਸਜ਼ਾ ਮਿਲਣੀ ਮਿਲਣੀ ਆ, ਤੁਹਾਡੇ ਮੁੰਡੇ ਦੀ ਨੌਕਰੀ ਵੀ ਜਾਣੀ ਆ।
ਜੇ ਨਾ ਜਾਊਗੀ ਤਾਂ ਫੇਰ ਵੇਖਿਓ।
ਓ ਯਾਰ।
two one
ਨੌਕਰੀ ਕਿੱਦਾਂ ਚੱਲ ਜੂਗੀ? ਉਹ ਤਾਂ ਘਰ ਹੀ ਹੈ ਨਹੀਂ, ਉਹਨੂੰ ਤਾਂ ਮੈਂ ਲੈ ਕੇ ਆਇਆ। ਕੀ ਹੋਇਆ?
two one
ਨੌਕਰੀ ਲਵਲੀ ਦੀ ਕਿੱਦਾਂ ਚੱਲ ਜੂਗੀ?
ਆ ਜੋੜੇ ਤੱਕ।
ਏਦਾਂ ਏਡੀ ਛੇਤੀ ਨਾ ਨਾ ਆ ਜੋੜੇ।
ਹਾਂਜੀ, ਥੋੜੇ ਗੁੱਸੇ ਦੇ ਨਾ ਆਹ ਜੋੜੇ ਤੁਹਾਡੇ ਗਲੇ ਹੱਥ।
ਮਾਸਟਰ, ਫਿਰ ਅਸੀਂ ਕੀ ਕਹਿਣਾ ਵਾ?
ਹੂੰ
ਫਿਰ ਮੈਂ ਚੱਲ ਜਾਣਾ, ਨਹੀਂ ਗੱਲ ਕਹਿ ਕੇ
ਅਸੀਂ ਕੀ ਕਹਿਣਾ ਵੀ
ਤੁਸੀਂ ਬਸ ਵੇਖੀ ਜਾਣਾ ਮੂੰਹ ਇੱਕ ਦੂਜੇ ਦਾ।
ਮੈਂ ਚੱਲ ਜਾਣਾ ਜਾਂ ਹੁਣ
ਨਹੀਂ ਨਹੀਂ
ਚੱਲ ਜਾਣਾ ਸਹੀ ਗੱਲ ਹੈ।
ਇੱਥੋਂ ਗਏ। ਆਹ ਜੋੜੇ ਤੁਹਾਡੇ ਗੜੀ ਹੱਥ, ਤੁਹਾਡੇ ਗੜੀ ਜੋੜੇ ਮੈਂ ਆਹ ਹੱਥ, ਮੈਂ ਨਹੀਂ ਇਹ ਕੰਮ ਕੀ ਕੀਤਾ।
ਆ ਜੋੜੇ ਤੁਹਾਡੇ ਗੜੀ ਹੱਥ।
ਆ ਇਧਰੋਂ ਲੱਗਾ ਸੀ।
ਯਾਰ ਕਦੇ ਜੋੜੇ ਕਦੇ ਜੋੜੇ ਨਹੀਂ।
ਹੱਥ ਨਹੀਂ ਜੋੜੇ ਤੂੰ ਤਾਂ ਸਿੱਧਾ ਕਹਿ ਵੀ ਆ ਆ ਮੇਰੇ ਜੁੜੇ ਹੱਥ।
ਆਂਦਾ ਆਂਦਾ ਕਦੇ ਜੋੜੇ ਨਹੀਂ ਨਾ।
ਐਦਾਂ ਕਿੱਦਾਂ ਕਿੱਦਾਂ ਐਦਾਂ।
ਜੇ ਆ ਜੋੜੇ ਤੁਹਾਡੇ ਗੜੀ ਹੱਥ।
ਅੱਛਾ,
ਆਹੋ, ਏਦਾਂ ਜੋ।
ਮਾਤਾ ਖੱਕ ਕੇ ਬੋਲੋ ਤਾਂ ਪਈਆਂ ਬੱਲੇ ਭੱਜ ਭੱਜ ਕੇ। ਦੋ ਇੱਕ।
ਆ ਜੋੜੇ ਕਿਹੜੇ ਤੁਹਾਡੇ ਜੋੜੇ?
ਲੈ।
ਭਾਜੀ, ਪੱਖਾ ਚਲਾ ਦਿਓ, ਕਿਉਂ ਗਰਮੀ ਮਾਰਨ ਵਾਲੀ ਗੱਲ ਵਾ। ਅੱਜ ਚਲਾ ਦੇ
ਗੱਲ ਤਾਂ ਏਡੀ ਵੱਡੀ ਹੈ ਨਹੀਂ।
ਗੱਲ ਜੀ ਇਹਦੇ ਕੋਲ ਨਹੀਂ ਮੈਂ ਜੀ ਤੇ ਸੀਨ ਹੋਣਾ ਨਹੀਂ ਵੇਖ।
ਹੱਥ ਨਹੀਂ ਨਹੀਂ ਕਰ-
ਨਹੀਂ ਕਰਨੀ ਆ।
ਜੇ ਤਲਾਕ ਤੱਕ ਪਹੁੰਚ ਗਿਆ ਸੀ ਤੇ ਲਿਖਾ ਕੇ ਘਰ
ਕਰਨੀ ਤੇ ਪੈਣੀ। ਨਹੀਂ ਲੈ ਕੇ ਜਾਣਾ ਇੱਕੋ ਵਾਰ ਯਾਰ।
ਸੰਦੀਪ ਆਈ ਨਹੀਂ ਆਪਣੇ ਘਰ ਵਾਲੇ ਦੇ ਸਾਹਮਣੇ।
ਆਹ ਜੋੜੇ ਤੁਹਾਡੇ ਗੜੀ ਹੱਥ।
ਸਾਲਾ ਕਿੱਦਾਂ ਦੂਜੀ ਤਰ੍ਹਾਂ ਪਾਣੀ ਨਾਲ ਗੁਜ਼ਰਿਆ। ਥੋੜਾ ਲਾਗੋ ਰੱਖਾਂ ਵੀ ਆ ਜੋੜੇ ਤੁਹਾਡੇ ਗੜੀ ਹੱਥ।
ਐਦਾਂ ਐਦਾਂ ਆਹ ਜੋੜੇ ਤੁਹਾਡੇ ਗੜੀ ਹੱਥ, ਮੈਂ ਨਹੀਂ ਇਹ ਕੰਮ ਚਾਹੁੰਦਾ, ਠੀਕ ਹੈ ਨਾ?
ਆ ਹੋਈ ਆਵਾਜ਼।
ਤੁਸੀਂ ਤਲਾਕ ਦੇਣਾ, ਤਲਾਕ ਦੇ ਦਿਓ।
ਜੇ ਇੱਥੇ ਪੁਲਿਸ ਆਊਗੀ, ਕੋਈ ਗੱਲਬਾਤ ਹੋਊਗੀ ਤਾਂ ਕੁੜੀ ਦਾ ਨਾਂ ਤਾਂ ਨਾ ਵਿੱਚ ਆਊਗਾ।
ਇਹ ਪਤਾ ਨਹੀਂ ਉਹ ਹੁੰਦੀ ਹੈ ਇੱਕ ਕੁੜੀ ਜੀ ਵੈਸੇ।
ਇੱਕ।
ਵੀ ਜਦੋਂ ਇੱਥੇ ਪੁਲਿਸ ਆਊਗੀ, ਕੁੜੀ ਦਾ ਨਾਂ ਤਾਂ ਨਾ ਵਿੱਚ ਆਊਗਾ। ਪਰ ਇਹ ਪ੍ਰਾਹੁਣੇ ਨੇ ਤਾਂ ਨਾ ਇੱਕ ਗੱਲ ਨਹੀਂ ਸੁਣੀ।
ਉਹ ਇਹ ਤੋਂ ਮਾੜਾ ਹੋਰ ਕੀ ਸੋਚਣਾ ਵਾ ਤੁਸੀਂ?
ਉਹ ਨਾਲੇ ਅਸੀਂ ਉਹਨੂੰ ਕਹਿਤਾ ਵਾ ਵੀ ਉਹ ਘਰ ਹੈ ਨਹੀਂ।
ਨਾਲੇ ਤੈਨੂੰ ਮੈਂ ਕਿੰਦਾ
ਕਿੱਦਾਂ?
And one.
Lovely, police ਵਾਲਿਆਂ
ਪੁਲਿਸ ਵਾਲੇ।
ਪੁਲਿਸ ਵਾਲੇ।
ਹੱਲ ਵਾਲੇ, ਹਾਂ ਹਾਂ ਹਾਂ।
And one.
Lovely, police ਵਾਲਿਆਂ ਨੂੰ ਸਾਰਾ ਪਤਾ ਵਾ।
ਤੇ ਤੁਸੀਂ ਆਹ ਚੰਦ ਚਾੜਤਾ।
ਤੂੰ ਨਹੀਂ ਮੰਨਣੀ ਮਾਂ ਪਿਓ ਦੀ ਗੱਲ ਫਿਰ।
ਹੁਣ ਅੱਗ ਲਾ ਕੇ ਘਰ ਮਾਸੀ ਚਲ ਗਈ ਹੈ ਸੱਚ?
ਨਹੀਂ, ਇੱਥੇ ਹੀ ਆ, ਮਾਸੀ ਨੇ ਕਿੱਥੇ ਜਾਣਾ?
ਮਾਸੀ ਬਾਹਰ
ਮੈਂ ਮੈਂ ਹੁਣ ਸਾਡੇ ਘਰ ਤੇ ਮਾਸੀ ਚਲ ਗਈ।
ਮਸਲਾ ਆਈ ਬੈਠਾ ਸਾਹਮਣੇ।
Two one.
ਉਹ ਅੱਗ ਤੇ ਲਾਈ ਆ ਸਾਡੇ ਘਰ ਮਾਸੀ ਨੇ ਉਹਦੇ
ਉਹਦੇ ਘਰ ਲੱਗੀ।
ਉਹਦੀਆਂ ਚੁੱਕ
Two and one.
ਓਏ ਅੱਗ ਤੇ ਲਾਈ ਆ ਸਾਡੇ ਘਰ ਮਾਸੀ ਨੇ, ਉਹਦੀਆਂ ਚੁੱਕਣਾ 'ਚ ਤੁਸੀਂ ਆਏ ਸੀ ਵੀ ਗੱਡੀ ਨਹੀਂ ਆਈ ਦਾਦ ਦੇ ਵਿੱਚ। ਯਾਰ ਕੀ ਹੋ ਗਿਆ? ਦਾਦ ਦਾਦ ਲਿਆ ਜ਼ਬਾਨ ਵੜਦੇ ਨੇ ਆਉਂਦੇ ਹੀ ਯਾਰ, ਆਉਂਦੇ ਫਿਰ।
ਦਾ ਦੇ ਵਿੱਚ। ਚੱਲ ਮਾਰ।
ਮੈਨੂੰ ਲਿਆ ਵਾ ਅਰਦਾਸ ਕਰਨੀ ਆ ਉੱਤੇ। Two and one.
ਉਹ ਮਾਤਾ, ਅੱਗ ਤੇ ਲਾਈ ਆ ਸਾਡੇ ਘਰ ਮਾਸੀ ਨੇ।